ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਜ਼ਿਆਦਾ ਟਾਈਮ ਖਰਾਬ ਨਹੀਂ ਕਰਦੀ ਤੇ ਮੈਂ ਤੁਹਾਨੂੰ ਬਸ ਇਹੀ ਦੱਸਣਾ ਚਾਹੂੰਗੀ ਕਿ ਮੈਂ ਬਹੁਤ ਖੁਸ਼ ਹਾਂ, ਕਿਉਂਕਿ ਬਹੁਤ ਟਾਈਮ ਬਾਅਦ ਆਪਣੇ ਘਰੇ ਅੱਜ ਕੋਈ ਨਵੀਂ ਚੀਜ਼ ਆਉਣ ਜਾ ਰਹੀ ਆ, ਜੋ ਕਿ ਮੈਂ ਮਿਹਨਤ ਦੀ ਕਮਾਈ ਨਾਲ ਲੈਤੀ ਆ, ਤੁਸੀਂ ਪਿਆਰ ਕੀਤਾ, ਤੁਹਾਡੀ ਸਪੋਰਟ ਨਾਲ ਲੈਤੀ ਆ। ਤੇ ਆਪਾਂ ਤੁਹਾਨੂੰ ਦਿਖਾਵਾਂਗੇ ਅੱਗੇ ਵੀ ਆਪਾਂ ਕੀ ਲੈਣ ਚੱਲੇ ਆ, ਪਰ ਬਹੁਤ ਮੁਸ਼ਕਲ ਨਾਲ ਤੇ ਬਹੁਤ ਟਾਈਮ ਦੇ ਵੇਟ ਬਾਅਦ ਇਹ ਚੀਜ਼ ਆਪਣੇ ਘਰੇ ਆਉਣ ਲੱਗੀ ਆ। ਤੇ ਆਪਾਂ ਜਾ ਰਹੇ ਹਾਂ, ਬਸ ਉੱਥੋਂ ਵਾਸਤੇ ਤਿਆਰ ਹੋਏ ਆ। ਤੇ ਚਲੋ ਫਿਰ ਮੇਰੇ ਨਾਲ ਨਾਲ ਦੇਖਦੇ ਹਾਂ ਕੀ ਲੈ।
ਆਪਾਂ ਪਹੁੰਚ ਗਏ ਸੀ ਜੀ ਤਲਵੰਡੀ ਸਾਬੋ, ਖੰਡਾ ਚੌਂਕ ਦੇ ਬਿਲਕੁਲ ਸਾਹਮਣੇ। ਇੱਥੋਂ ਬੱਸ ਆਪਾਂ ਬਦਲਣੀ ਸੀ ਤੇ ਪਹਿਲਾਂ ਤਾਂ ਬੱਸ ਤੇ ਜਾਣ ਦਾ ਪਲਾਨ ਸੀ, ਪਰ ਫਿਰ ਸਿਮਰਨ ਦੀਦੀ ਹੋਰੀ ਆ ਗਏ, ਫਿਰ ਆਪਾਂ ਉਹਨਾਂ ਨਾਲ ਚਲੇ ਗਏ ਸੀ। ਉੱਥੇ ਇੱਕ ਨਿੱਕਾ ਜਿਹਾ ਬੱਚਾ ਸੀ ਕਿਸੇ ਦਾ ਤੇ ਉਹ ਮੇਰੇ ਵੱਲ ਵੇਖ ਰਿਹਾ ਸੀ, ਫਿਰ ਆਪਾਂ ਥੋੜ੍ਹੀ ਜਿਹੀ ਵੀਡੀਓ ਉਹਦੀ ਵੀ ਸ਼ੂਟ ਕਰ ਲਈ। ਇਹ ਪਤਾ ਨਹੀਂ ਕਿਉਂ ਆ, ਬੱਚੇ ਸਾਰੇ ਐਂ ਵੇਖਦੇ ਆ ਕਿਤੇ ਵੀ ਹੋਵਾਂ, ਅਣਜਾਣ ਬੱਚੇ। ਤੇ ਉਸ ਤੋਂ ਬਾਅਦ ਪਹੁੰਚ ਗਏ।
ਹਾਂਜੀ, ਆਪਾਂ ਪਹੁੰਚ ਗਏ ਡੋਨੀ ਮੋਟਰਜ਼। ਇਹ ਹੈਗਾ ਸਿੰਗੋ, ਜਿਹੜਾ ਇਹ ਤਲਵੰਡੀ ਜਗ੍ਹਾ ਟੱਪ ਕੇ ਸਿੰਗੋ ਲਹਿਰੀ ਆਉਂਦਾ ਨਾ, ਇਹ ਉਹ ਵਾਲਾ ਸਿੰਗੋ ਆ। ਤੇ ਇੱਥੇ ਬਿਲਕੁਲ ਬੱਸ ਸਟੈਂਡ ਦੇ ਕੋਲ ਹੀ ਆ ਇਹ ਡੋਨੀ ਮੋਟਰਜ਼ ਦੇ ਨਾਮ ਤੇ ਸ਼ੋਰੂਮ ਆ ਇਹਨਾਂ ਦਾ। ਤੇ ਇੱਥੇ ਮੋਟਰਸਾਈਕਲ ਤੇ ਸਕੂਟਰੀਆਂ ਦਾ ਸ਼ੋਰੂਮ ਆ ਇਹ। ਤੇ ਆਪਾਂ ਅੱਜ ਸਕੂਟਰੀ ਹੀ ਲੈਣੀ ਆ। ਤੇ ਕਿਉਂਕਿ ਇੱਕ ਤਾਂ ਇਹ ਚੀਜ਼ ਸੀ ਕਿ ਮੇਰੀ ਬੇਟੀ ਟਿਊਸ਼ਨ ਲੱਗੀ ਆ ਹਨਾ, ਉਹਦਾ ਔਖਾ ਸੀ, ਇੱਕ ਮੈਂ ਕਿਤੇ ਜਾਣਾ ਆਉਣਾ ਹੁੰਦਾ ਸੀ, ਉਹਦਾ ਔਖਾ ਸੀ। ਬਾਕੀ ਮੇਰੀ ਰੀਝ ਹੀ ਸੀ ਵੀ ਮੈਂ ਸਕੂਟਰੀ ਲੈਣੀ ਆ ਤੇ ਅੱਜ ਮੇਰਾ ਉਹ ਡ੍ਰੀਮ ਆ ਜਿਹੜਾ ਉਹ ਪੂਰਾ ਹੋ ਰਿਹਾ। ਤੇ ਆਪਾਂ ਪਹੁੰਚ ਚੁੱਕੇ ਆ ਤੇ ਆਓ ਮਿਲਦੇ ਆ। ਹਾਈ ਲੈ ਆਏਂਗੇ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹੋਰ ਮੈਮ ਠੀਕ ਠਾਕ?
ਹਾਂਜੀ, ਵਧੀਆ। ਤੁਸੀਂ ਦੱਸੋ?
ਬਹੁਤ ਵਧੀਆ।
ਅੱਜ ਕਿਵੇਂ ਸਾਡੇ ਕੋਲ ਆਏ ਤੁਸੀਂ?
ਆਪਾਂ ਤੁਹਾਨੂੰ ਸੇਵਾ ਦੇ ਰਹੇ ਹਾਂ, ਸੇਵਾ ਦਾ ਮੌਕਾ ਦੇ ਰਹੇ ਹਾਂ। ਹਾਂਜੀ, ਤੇ ਹੋਰ ਵਧੀਆ ਚੱਲ ਰਿਹਾ ਕੰਮ ਕਾਰ?
ਉਸ ਤੋਂ ਬਾਅਦ ਸ਼ੋਰੂਮ ਦੇ ਜੋ ਮਾਲਕ ਨੇ ਅਰਪਿਤਾ ਮੈਡਮ, ਇਹ ਮੇਰੇ ਫਰੈਂਡ ਵੀ ਨੇ, ਆਪਾਂ ਬਹੁਤ ਚਿਰ ਤੋਂ ਜਾਣਦੇ ਹਾਂ ਇਹਨਾਂ ਨੂੰ। ਇਸ ਕਰਕੇ ਕੁਝ ਟਾਈਮ ਆਪਾਂ ਇਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ, ਮੈਡਮ ਨੇ ਸੇਵਾ ਕੀਤੀ, ਖਾਧਾ ਪੀਤਾ, ਗੱਲਾਂ ਬਾਤਾਂ ਕੀਤੀਆਂ। ਇਹ ਮੇਰੇ ਦੋਸਤ ਨੇ ਕਾਫੀ ਟਾਈਮ ਤੋਂ।
ਹਾਂਜੀ, ਇਹ ਰਹੀ ਆਪਣੀ ਫਾਈਨਲੀ ਟੈਸਟ ਡਰਾਈਵ। ਆਪਾਂ ਚਲਾ ਕੇ ਵੇਖ ਰਹੇ ਸੀ ਸਕੂਟਰੀ ਵੀ ਕਿਵੇਂ ਚੱਲਦੀ ਹੈ।